ਦੇਖ ਰਹੇ ਹੋ Ajit WebTV Nawanshahr ਤੋਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਜਤਿੰਦਰ ਸਿੰਘ ਗੁਰੂ। ਨਵਾਂਸ਼ਹਿਰ ਦਾ Railway Road ਜੋ ਪਿਛਲੇ ਦਿਨਾਂ ਤੋਂ ਮੁੱਦਾ ਬਣਿਆ ਹੋਇਆ ਸੀ ਤੇ ਵੱਖ-ਵੱਖ ਪਾਰਟੀਆਂ ਵੱਲੋਂ ਇਸ ਨੂੰ ਮੁਰੰਮਤ ਕਰਾਉਣ ਦੀ ਮੰਗ ਕੀਤੀ ਜਾ ਰਹੀ ਸੀ ਤੇ ਇਸ Railway Road ਦੇ ਉੱਤੇ ਰਾਜਨੀਤੀ ਲੰਬੇ ਸਮੇਂ ਤੋਂ ਹੁੰਦੀ ਜਾ ਰਹੀ ਹੈ ਤੇ ਇਸ ਦੇ ਅੱਜ ਭਾਗ ਉੱਡੇ ਨੇ ਤੇ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਸ Railway Road ਦਾ ਮਹੂਰਤ ਹੋ ਰਿਹਾ, ਜਿਸ Railway Road ਨੂੰ ਲੈ ਕੇ ਦੁਕਾਨਦਾਰ ਪਰੇਸ਼ਾਨ ਸੀ, ਦੁਕਾਨਦਾਰਾਂ ਦੇ ਕਾਰੋਬਾਰ ਠੱਪ ਹੋ ਰਹੇ ਸਨ। ਅੱਜ ਉਸ Railway Road ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਹਲਕਾ ਵਿਧਾਇਕ ਡਾਕਟਰ ਨਛੱਤਰਪਾਲ, ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਅਤੇ ਅਗਨੀਹੋਤਰੀ ਜੀ ਤੇ ਹੋਰ ਆਗੂ ਪੁੱਜੇ ਨੇ। ਤੇ ਆਪਾਂ ਤੁਹਾਡੀ ਗੱਲਬਾਤ ਕਰਾਉਣੇ ਇਸ ਸੰਬੰਧੀ ਦੇ ਵਿੱਚ ਡਾਕਟਰ ਨਛੱਤਰਪਾਲ ਹਲਕਾ ਵਿਧਾਇਕ ਦੇ ਨਾਲ, ਉਹ ਦੱਸਣਗੇ ਕਿਸ ਤਰ੍ਹਾਂ ਅੱਜ Railway Road ਦਾ ਮਹੂਰਤ ਹੋ ਰਿਹਾ ਤੇ ਕਿਸ ਤਰ੍ਹਾਂ ਇਹਨਾਂ ਦੀ ਜਿਹੜਾ ਕਾਰਜਕਾਰੀ ਰਹੇਗੀ ਤੇ ਕਿੰਨੇ ਸਮੇਂ ਦੇ ਵਿੱਚ ਇਹ ਮੁਕੰਮਲ ਹੋਊਗਾ ਤੇ ਵੱਖ-ਵੱਖ ਆਗੂਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ।
ਅੱਜ Railway Road ਤੋਂ ਲੈ ਕੇ ਕਰਿਆਮ ਰੋਡ ਤੱਕ ਜਿਹੜੀ ਸੜਕ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਨਵਾਂਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ, ਕੌਂਸਲਰ ਡਾਕਟਰ ਕਮਲਜੀਤ ਜੀ, ਕੌਂਸਲਰ ਭੈਣ ਜੀ ਬੀਕਾ ਜੀ, ਗੌਰਮੁਖ ਨੌਰ ਸਾਹਿਬ ਕੌਂਸਲਰ ਔਰ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਗਰੇਵਾਲ ਸਾਹਿਬ ਔਰ ਬਹੁਤ ਹੀ ਸ਼ਹਿਰ ਦੀਆਂ ਮੌਜੂਦ ਸ਼ਖਸੀਅਤਾਂ, ਜਿਹੜਾ ਕੰਮ ਕਿਸੇ ਨਾ ਕਿਸੇ ਅੜਚਣ ਕਰਕੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਅੱਜ ਸਮੁੱਚੇ ਹਾਊਸ ਨੇ, ਸਮੁੱਚੇ ਸ਼ਹਿਰ ਨੇ, ਸਮੁੱਚੇ ਕੌਂਸਲਰ ਸਾਹਿਬਾਨ ਨੇ ਇਹ ਨਗਰ ਕੌਂਸਲ ਨਵਾਂਸ਼ਹਿਰ ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ ਦੇ ਰਾਹੀਂ ਅੱਜ ਇਹਦੀ ਸ਼ੁਰੂਆਤ ਕਰਾਈ ਹੈ। ਔਰ ਅਸੀਂ ਸਮੁੱਚੇ ਨਗਰ ਨਿਵਾਸੀਆਂ ਦਾ ਔਰ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਹੁਣ ਇਸ ਕੰਮ ਨੂੰ ਪੂਰਨ ਜਿਹੜਾ ਆ ਉਹ ਸੁਚਾਰੂ ਰੂਪ ਦੇ ਨਾਲ ਅੱਗੇ ਵਧਾਉਣ ਲਈ ਸਾਡਾ ਸਾਰਿਆਂ ਦਾ ਸਹਿਯੋਗ ਕਰਨ। ਇਹ ਕੰਮ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਇਹਦੇ ਵਿੱਚ ਜਿਹੜੀਆਂ ਸਮੇਂ-ਸਮੇਂ ਤੇ ਵੱਖ-ਵੱਖ ਆਗੂਆਂ ਨੇ, ਵੱਖ-ਵੱਖ ਲੋਕਾਂ ਨੇ ਇਹਦੇ ਵਿੱਚ ਅੜਚਣਾਂ ਡਾਹੀਆਂ, ਉਹਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਲੰਮੀ ਤੁਹਾਡੇ ਨਾਲ ਆਪਾਂ ਪ੍ਰੈਸ ਵਾਰਤਾ ਵੀ ਕਰ ਸਕਦੇ ਹਾਂ, ਇਹਦੇ ਵਿੱਚ ਕੀ ਕਾਰਨ ਰਹੇ, ਕੀ ਇਸ ਤਰ੍ਹਾਂ ਹੋਇਆ। ਇਸ ਮਾਮਲੇ ਨੂੰ ਜਿੱਥੇ ਸ਼ਹਿਰ ਦੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਪੂਰਨ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੈਂ ਵੀ ਵਿਧਾਨ ਸਭਾ ਦੇ ਅੰਦਰ ਤਿੰਨ ਵਾਰੀ ਇਹ ਮਾਮਲਾ ਜਿਹੜਾ ਉਠਾਇਆ, ਉਹਦੇ ਬਾਅਦ ਜਿਹੜੇ ਪੁਰਾਣੇ ਠੇਕੇਦਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੰਮ ਨੂੰ ਅੱਗੇ ਵਧਾਉਣ ਲਈ, ਭੈਣ ਜੀ ਬਲਵਿੰਦਰ ਕੌਰ ਜੀ, ਡਾਕਟਰ ਕਮਲ ਜੀ, ਗੁਰਮੁਖ ਨੌਰ ਜੀ, ਮਾਨਯੋਗ ਮੱਖਣ ਸਿੰਘ ਗਰੇਵਾਲ ਜੀ, ਭੈਣ ਜੀ ਬੀਕਾ ਜੀ ਔਰ ਪਰਮ ਸਿੰਘ ਖਾਲਸਾ ਜੀ ਔਰ ਸਾਡੇ ਹੋਰ ਹੀ ਸਹਿਯੋਗੀ ਐਮ ਸੀ ਸਾਹਿਬਾਨ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਨਗਰ ਨਿਵਾਸੀਆਂ ਨੂੰ, ਇਸ ਵਾਸੀਆਂ ਨੂੰ, Railway Road ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਇਹ ਤੁਹਾਡੇ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ, ਇਹਦੇ ਵਿੱਚ ਬਣਾਉਣ ਲਈ ਔਰ ਇਹਨੂੰ ਅੱਗੇ ਨੇਪਰੇ ਚੜਾਉਣ ਲਈ ਆਪਣਾ ਯੋਗਦਾਨ ਜ਼ਰੂਰ ਪਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ।
ਸਭ ਤੋਂ ਪਹਿਲਾਂ ਅੱਜ ਮੈਂ ਮਹਾਮਾਈ ਦਾ ਦਿਨ ਆ, ਨਵਰਾਤਰਾ ਪਹਿਲਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਇਹ ਟੈਂਡਰ ਕਾਫੀ ਦਿਨ ਪਹਿਲਾਂ ਹੋ ਗਿਆ ਸੀ। ਨਵਰਾਤਰੇ ਸਰਾਧ ਹੋਣ ਕਰਕੇ ਨਵਰਾਤਰੇ ਦੇ ਪਹਿਲੇ ਨਵਰਾਤਰੇ ਦਾ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ। ਔਰ ਅੱਜ ਮਾਨਯੋਗ ਐਮ ਐਲ ਏ ਸਾਹਿਬ, ਸਾਡੇ ਪ੍ਰਧਾਨ ਬਲਵਿੰਦਰ ਕੌਰ ਜੀ, ਸਮੂਹ ਸਾਡੀ ਨਗਰ ਕੌਂਸਲ ਦੀ ਸਾਰੀ ਟੀਮ ਨੇ ਅੱਜ ਰਲ ਕੇ ਆਪਾਂ ਇਸ ਕੰਮ ਦਾ ਉਦਘਾਟਨ ਕੀਤਾ ਆ। ਔਰ ਇਹਦਾ ਟੈਂਡਰ ਦੋ ਕਰੋੜ ਅਠਾਸੀ ਲੱਖ ਰੁਪਏ ਦਾ ਇਹਦਾ ਟੈਂਡਰ ਸੀ। ਲੁਧਿਆਣੇ ਦੀ ਪਾਰਟੀ ਆ ਜਿਹੜਾ ਠੇਕੇਦਾਰ ਆ। ਔਰ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਦੁਕਾਨਦਾਰ ਭਰਾਵਾਂ ਕੋਲ ਖਾਸ ਕਰਕੇ ਮਾਫੀ ਮੰਗਦਾ ਕਿ ਇਹ ਕੰਮ ਕਰਨ ਦੇ ਵਿੱਚ ਥੋੜ੍ਹੇ ਜਿਹੇ ਲੇਟ ਹੋਏ ਆ, ਪਰ ਦੇਰ ਆਏ ਦਰੁਸਤ ਆਏ। ਹੁਣ ਮੈਂ ਵਾਅਦਾ ਕਰਦੇ ਹਾਂ ਕਿ ਇਹ ਕੰਮ ਆਪਾਂ ਪੂਰਾ ਸਿਰੇ ਚੜਾਵਾਂਗੇ।
ਕਦੋਂ ਤੱਕ ਪ੍ਰਧਾਨ ਜੀ ਇਹ ਕੰਮ ਹੋ ਜਾਏਗਾ ਪੂਰਾ?
ਦੇਖੋ ਜੀ, ਇਹ ਟਾਈਮ ਬਾਉਂਡ ਕੰਮ ਆ, ਇਹ ਤਾਂ ਠੇਕੇਦਾਰ ਔਰ ਅਫਸਰ ਹੀ ਦੱਸ ਸਕਦੇ ਆ। ਟਾਈਮ ਬਾਉਂਡ ਆ ਕੰਮ ਔਰ ਦਿਨ ਰਾਤ ਕੰਮ ਚੱਲੂਗਾ, ਮੈਂ ਤਾਂ ਇਹੀ ਵਾਅਦਾ ਕਰ ਸਕਦਾ ਤੁਹਾਡੇ ਨਾਲ।
ਇਸ ਕੰਮ ਲਈ ਗ੍ਰਾਂਟ ਆਈ ਆ ਜਾਂ ਮਿਊਨਿਸਪਲ ਫੰਡ ਹੈ ਜੀ?
ਇਹ ਮਿਊਨਿਸਪਲ ਫੰਡ ਆ ਜੀ। ਵੈਸੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜ ਕਰੋੜ ਛਿਆਲੀ ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਆ, ਉਹਦੀ ਵੀ ਸਾਨੂੰ ਲੈਟਰ ਆਈ ਆ, ਪਰ ਇਹ ਅਸੀਂ ਮਿਊਨਿਸਪਲ ਫੰਡ 'ਚੋਂ ਕਰਾ ਰਹੇ ਹਾਂ ਕੰਮ ਤਾਂ ਕਿ ਕੰਮ ਜਲਦੀ ਜਲਦੀ ਹੋ ਸਕੇ। ਔਰ ਮੈਂ ਅੱਜ ਦੇ ਦਿਨ 'ਤੇ ਕੋਈ ਸਿਆਸੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਕਾਂਗਰਸ ਪਾਰਟੀ ਵਾਲਿਆਂ ਨੇ ਪੂਰਾ ਜ਼ੋਰ ਲਾਇਆ, ਟਿੱਲ ਤੱਕ ਜ਼ੋਰ ਲਾਇਆ ਇਹ ਕੰਮ ਸਿਰੇ ਨਾ ਚੜ੍ਹੇ। ਉਹਨਾਂ ਦੀ ਮਨਸ਼ਾ ਸੀ। ਹੁਣ ਵੀ ਵੱਡੇ ਵੱਡੇ ਐਵੇਂ ਭੁਲੇਖੇ ਪਾਈ ਜਾਂਦੇ ਆ, ਠੇਕੇਦਾਰ ਵੀ ਆ ਗਿਆ, ਕੱਲ੍ਹ ਅਫਵਾਹ ਫੈਲਾਤੀ ਠੇਕੇਦਾਰ ਨੱਠ ਗਿਆ। ਆ ਤੁਹਾਡੇ ਸਾਹਮਣੇ ਠੇਕੇਦਾਰ ਖੜ੍ਹਾ, ਉਹਦੀ ਟੀਮ ਖੜ੍ਹੀ ਆ, ਉਹਦੀ ਮਸ਼ੀਨਰੀ ਖੜ੍ਹੀ ਆ। ਕੰਮ ਤਾਂ ਠੇਕੇਦਾਰ ਨੇ ਹੀ ਕਰਨਾ, ਇਸ ਕਰਕੇ ਉਹਨਾਂ ਦੀਆਂ ਨੀਂਦਾਂ ਹਰਾਮ ਹੋਈਆਂ। ਪਰ ਮੈਂ ਦੁਕਾਨਦਾਰ ਭਰਾਵਾਂ ਤੋਂ ਮਾਫੀ ਮੰਗਦਾ ਜਿਹੜੀ ਇਹ ਲੇਟ।
ਪ੍ਰਧਾਨ ਜੀ, ਦੁਕਾਨਦਾਰ ਕਹਿ ਰਹੇ ਵੀ ਕੱਲ੍ਹ ਨੂੰ ਧਰਨਾ ਦੇਣਾ, ਤੁਹਾਡਾ ਕੀ ਕਹਿਣਾ ਉਹਨਾਂ ਦੇ?
ਦੇਖੋ, ਉਹਨਾਂ ਦੀ ਇੱਛਾ ਆ, ਜਿਸ ਕੰਮ ਲਈ ਜਿਸ ਕੰਮ ਲਈ ਉਹਨਾਂ ਨੇ ਧਰਨਾ ਦੇਣਾ ਸੀ ਉਹ ਕੰਮ ਅੱਜ ਸ਼ੁਰੂ ਹੋ ਗਿਆ ਹੈ।
ਉਹ ਉਹਨਾਂ ਦੀ ਮਰਜ਼ੀ ਆ ਆਪਣੀ ਜੀ।
ਇਹੀ ਉਹਨਾਂ ਦਾ ਏਜੰਡਾ ਸੀ। ਬਾਕੀ ਮੈਂ ਕਿਸੇ ਦੇ ਪਰਸਨਲ ਕੰਮ ਨੂੰ ਰੋਕ ਨਹੀਂ ਸਕਦਾ। ਉਹਨਾਂ ਦੀ ਜੋ ਵੀ ਇੱਛਾ ਆ, ਉਹਨਾਂ ਦੀ ਇੱਛਾ ਦੇ ਨਾਲ ਮੈਂ ਸਮਰਥਨ ਕਰਦਾ ਵੀ ਜੋ ਉਹਨਾਂ ਨੇ ਕਰਨਾ ਉਹ ਕਰਨ, ਪਰ ਅਸੀਂ ਕੰਮ ਸ਼ੁਰੂ ਕਰਾ ਦਿੱਤਾ ਆ। ਔਰ ਇਹ ਕੰਮ ਅੱਜ ਸੋਮਵਾਰ ਦਾ ਦਿਨ, ਜਿਸ ਦਿਨ ਦਾ ਟੈਂਡਰ ਹੋਇਆ ਸੀ ਉਸ ਦਿਨ ਦਾ ਹੀ ਇੱਥੇ ਪੰਡਤ ਅੰਬਾਦਾਸ ਜੀ ਖੜ੍ਹੇ ਆ। ਇਹਨਾਂ ਨੇ ਟਾਈਮ ਕੱਢ ਕੇ ਦਿੱਤਾ ਸੀ ਕਿ ਜੀ ਇੰਨੀ ਤਰੀਕ ਨੂੰ ਇੰਨੇ ਵਜੇ ਕਰਾਇਆ, ਉਨੇ ਵਜੇ ਆਪਾਂ ਸ਼ੁਰੂ ਕਰਾਤਾ। ਅੱਜ ਪਹਿਲਾ ਨਵਰਾਤਰਾ ਆ ਔਰ ਵਧੀਆ ਕੰਮ ਸ਼ੁਰੂ ਹੋਇਆ।
ਪ੍ਰਧਾਨ ਜੀ, ਕਿੱਥੇ ਤੱਕ ਬਣੂਗੀ ਜੀ ਇਹ?
ਤਿਉਹਾਰਾਂ ਦੇ ਦਿਨ ਵਾ ਤੇ
ਇਹ ਜੀ ਰੇਲਵੇ ਫਾਟਕ ਫਾਟਕ ਹੈ ਨਾ, ਕਰਿਆਮ ਫਾਟਕ ਤੱਕ ਬਣੂਗੀ।
ਨਹਿਰੂ ਗੇਟ ਤੋਂ ਰਹਿ ਕੇ ਕ੍ਰੈਮ ਫਾਟਕ ਤੱਕ, ਉਸ ਤੋਂ ਥੋੜ੍ਹੀ ਜਿਹੀ ਪਿੱਛੇ ਨੂੰ।
ਇਹਦੇ ਜਿਹੜੀ ਬਨਿਆਨ ਬਣਾਉਣ ਦੀ ਪ੍ਰਕਿਰਿਆ ਜਿਹੜੀ ਇੱਕੋ ਵਾਰੀ ਸਾਰੀ ਬਣਦੀ ਜਾਊਗੀ ਜਾਂ ਅ, ਅੱਧੀ ਅੱਧੀ ਕਰਕੇ ਬਣਦੀ ਜਾਊਗੀ?
ਨਹੀਂ ਜੀ, ਦੇਖੋ ਇਹ ਤਾਂ ਇੰਜੀਨੀਅਰ ਦੱਸ ਸਕਦੇ ਆ। ਮੇਰਾ ਮੇਰੀ ਜੋ ਮੇਰੀ ਨਿੱਜੀ ਰਾਏ ਆ, ਮੈਂ ਤਾਂ ਇਹ ਚਾਹੁੰਦਾ ਕਿ ਸੜਕ ਵੀ ਚੱਲੀ ਜਾਵੇ, ਇੱਕ ਸਾਈਡ ਚੱਲਦੀ ਰਹੇ, ਕਾਰੋਬਾਰ ਮੇ ਨਾ ਇਫੈਕਟ ਹੋਣ, ਕਿਉਂਕਿ ਮੂਹਰੇ ਝੋਨੇ ਦਾ ਸੀਜ਼ਨ ਆਉਣਾ ਆ, ਝੋਨਾ ਵੀ ਮੰਡੀਆਂ 'ਚ ਜਾਣਾ ਆ, ਉਹ ਵੀ ਉਦੋਂ ਵੀ ਦੇਖਣਾ ਆ।
ਇੱਕ ਸਾਈਡ ਚੱਲਦੀ ਰਹੇ।
ਹਰ ਪਹਿਲੂ ਨੂੰ ਦੇਖਦੇ ਹੋਏ ਆਪਾਂ ਕੰਮ ਕਰਾਵਾਂਗੇ।
ਇਹ ਲਈ ਕੋਈ ਰੂਟ ਪਲਾਨ ਵੀ ਆਪਾਂ ਤਿਆਰ ਕੀਤਾ ਆ ਤਿਉਹਾਰਾਂ ਦੇ ਦਿਨ ਕਰਕੇ?
ਹਾਂਜੀ ਹਾਂਜੀ, ਉਹਦਾ ਵੀ ਆ ਵੀ ਤਿਉਹਾਰਾਂ ਦੇ ਦਿਨ ਆ ਵੀ ਕੋਈ ਵਿਘਨ ਨਾ ਪਵੇ, ਇੱਕ ਪਾਸਾ ਚੱਲਦਾ ਹੀ ਰਹੇ। ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਇਹ ਸੜਕ ਉੱਬੜ ਖੁੱਬੜ ਆ ਜਿਹੜੀ ਅੱਜ ਇਹਨੂੰ, ਕਿਉਂਕਿ ਸਭ ਤੋਂ ਪਹਿਲਾਂ ਕੰਮ ਕਰਨ ਤੋਂ ਪਹਿਲਾਂ ਘਰ ਵੀ ਬਣਾਈਏ, ਉਹਦਾ ਲੈਵਲ ਕੱਢਣਾ ਪੈਂਦਾ। ਅੱਜ ਇਹਨੂੰ ਐਨ ਸਿੱਧੀ ਕਰਕੇ ਦੋ ਚਾਰ ਦੋ ਤਿੰਨ ਦਿਨਾਂ 'ਚ ਸਿੱਧੀ ਕਰੂਗੇ, ਉਹਦਾ ਲੈਵਲ ਕੱਢੂਗੇ। ਲੈਵਲ ਦੇਖੋ ਜੀ, ਜਦੋਂ ਜਦੋਂ ਕੋਈ ਵੀ ਵਾਟਰ ਸਪਲਾਈ ਆਪਾਂ ਘਰ 'ਚ ਵੀ ਪਾਉਂਦੇ ਹਾਂ, ਜਦੋਂ ਉਹਦੇ ਵਿੱਚ ਪਾਣੀ ਆਉਂਦਾ ਲੀਕੇਜ ਆਉਂਦੀ ਆ, ਔਰ ਇਹ ਆਈ ਆ ਔਰ ਉਹਨੂੰ ਦੂਰ ਕੀਤਾ ਆ, ਔਰ ਜਿਹੜੀਆਂ ਗਲੀਆਂ ਸੀਗੀਆਂ ਉਹਨਾਂ ਨੂੰ ਜੋੜਨਾ ਵੀ ਸੀਗਾ।
ਜਿਹੜਾ ਵਾਟਰ ਵਾਟਰ ਵਾਲਾ ਜਿਹੜਾ ਅ, ਪਾਈਪਾਂ ਪਾਈਆਂ, ਉਹ ਹੋ ਗਿਆ ਕੰਪਲੀਟ ਜੀ?
ਪਹਿਲਾਂ ਅਸੀਂ ਤਾਂ ਕੰਮ ਰੋਕਤਾ ਸੀ ਵੀ ਟੋਏ ਪੈਣੇ ਆ, ਵੀ ਜੇ ਕੰਮ ਨਾਲੇ ਸ਼ੁਰੂ ਹੋ ਜਾਵੇ। ਜਿਸ ਦਿਨ ਦਾ ਟੈਂਡਰ ਹੋਇਆ ਉਸ ਦਿਨ ਤੋਂ ਇਹ ਜੋੜਦੇ ਪਏ ਆ ਜੀ ਨਾਲ।
ਸੀਵਰੇਜ ਵਿਭਾਗ ਤੋਂ ਮਨਜ਼ੂਰੀ?
ਹਾਂਜੀ ਜੀ, ਸਾਡਾ ਸਾਡੀ ਆਪਣਾ ਹੀ ਪਾਰਟ ਆ ਸੀਵਰੇਜ ਵਿਭਾਗ, ਉਹਨਾਂ ਦੀ ਮਨਜ਼ੂਰੀ ਉਹਨਾਂ ਦੀ ਮਨਜ਼ੂਰੀ 'ਤੇ ਹੀ ਆਪਾਂ ਆ ਵਾਟਰ ਸਪਲਾਈ 'ਤੇ ਪਾਈਪਾਂ ਪਾਈਆਂ ਆ ਜੀ।
ਦੁਕਾਨਦਾਰਾਂ ਨਾਲ ਕਨੈਕਸ਼ਨ ਲੈਣ ਬਾਰੇ ਹੋ ਗਈ ਗੱਲ ਜੀ ਕਿ ਕਿਉਂਕਿ ਬਾਅਦ ਦੇ ਵਿੱਚ ਸੜਕ ਪੱਟੀ ਨਾ ਜਾਵੇ?
ਦੇਖੋ ਜੀ, ਅੱਜ ਕੱਲ੍ਹ ਨੂੰ ਮੇਰੀ ਬੇਨਤੀ ਸੁਣਿਓ ਜੀ, ਕੱਲ੍ਹ ਨੂੰ ਅਨਾਊਂਸਮੈਂਟ ਕਰਾਵਾਂਗੇ ਸਾਰੇ ਦੁਕਾਨਦਾਰ ਭਰਾਵਾਂ ਨੂੰ, ਅਨਾਊਂਸਮੈਂਟ ਹੋਊਗੀ ਵੀ ਜਿਹਨੇ ਕਨੈਕਸ਼ਨ ਲੈਣਾ ਸੀਵਰੇਜ ਦਾ, ਵਾਟਰ ਸਪਲਾਈ ਦਾ ਲੈ ਲਓ, ਮੁੜ ਕੇ ਨਹੀਂ ਇਹ ਪੱਟ ਹੋਣੀ।
ਇੱਕ ਪ੍ਰਧਾਨ ਜੀ, ਜੇ ਕੱਲ੍ਹ ਨੂੰ ਗੈਸ ਪਾਈਪ ਜਿੱਦਾਂ ਪੈ ਰਹੀ ਆ, ਜੇ ਉਹ ਆ ਜੂਗੇ, ਜੇ ਉਹਨਾਂ ਉਹਨਾਂ ਦਾ ਕੀ ਹੋਊਗਾ?
ਕੋਈ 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 ਗੈਸ ਪਾਈਪ ਨਹੀਂ ਇੱਥੇ ਪੈਣ ਦੇਵਾਂਗੇ।
ਤਿੰਨ ਸਾਲ ਤੱਕ ਤਾਂ ਕੋਈ ਵੀ ਨਹੀਂ ਪੱਟ ਉਹਨਾਂ ਦਾ ਜੁਰਮਾਨਾ ਆ।
ਪੰਜ ਪੰਜ ਸਾਲ ਦਾ ਬਾਉਂਡ ਕਰਕੇ ਸੜਕ ਬਣਾਵਾਂਗੇ। ਜਿਹਨੇ ਹਾਂ ਦੁਕਾਨਦਾਰ ਭਰਾਵਾਂ ਲਈ ਇਹ ਹੈਗੀ ਆ ਵੀ ਜਿਹਨੇ ਸੀਵਰੇਜ ਦਾ ਕਨੈਕਸ਼ਨ ਲੈਣਾ, ਵਾਟਰ ਸਪਲਾਈ ਦਾ ਲੈਣਾ, ਉਹ ਅੱਜ ਕੱਲ੍ਹ 'ਚ ਲੈ ਲੈਣ, ਕੰਮ ਚੱਲਣ ਤੋਂ ਪਹਿਲਾਂ ਲੈ ਲੈਣ, ਲੈ ਲੈਣ,
ਸੜਕ ਤੋਂ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ ਲੈ ਲੈਣ।
ਬਣਨ ਤੋਂ ਪਹਿਲਾਂ ਪਹਿਲਾਂ ਲੈ ਲੈਣ।
ਤੁਸੀਂ ਅਨਾਉਂਸਮੈਂਟ ਕਰਾਉਂਗੇ ਸ਼ਹਿਰ ਦੇ ਵਿੱਚ, ਬਾਜ਼ਾਰ ਵਾਲਿਆਂ ਨੂੰ ਦੱਸੋਗੇ?
ਹਾਂਜੀ, ਅਸੀਂ Railway Road 'ਤੇ ਧੁਰ ਤੱਕ ਫਾਟਕ ਤੱਕ ਅਨਾਊਂਸਮੈਂਟ ਕਰਾਵਾਂਗੇ, ਕਿਉਂਕਿ ਤੁਹਾਡਾ ਵੀ ਵੱਡਾ ਯੋਗਦਾਨ ਰਿਹਾ ਸੜਕ ਬਣਾਉਣ 'ਚ, ਇਕੱਲਾ ਸਾਡਾ ਹੀ ਨਹੀਂ ਰਿਹਾ।
ਅੱਛਾ।
ਪੱਤਰਕਾਰਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ, ਤੁਸੀਂ ਲੋਕਾਂ ਦੀ ਮੁਸ਼ਕਲ ਨੂੰ ਟਾਈਮ ਟਾਈਮ 'ਤੇ ਹੱਲ ਕੀਤਾ। ਪਰ ਇੱਕ ਬੇਨਤੀ ਜ਼ਰੂਰ ਕਰਦਾ ਹੁਣ ਦੁਕਾਨਦਾਰ ਭਰਾਵਾਂ ਨੂੰ, ਹੁਣ ਇਹ ਕੰਮ ਸ਼ੁਰੂ ਹੋ ਗਿਆ, ਹੁਣ ਧਰਨੇ ਧੁਰਨੇ ਛੱਡ ਦਿਓ, ਹੁਣ ਸਾਡਾ ਸਾਥ ਦਿਓ।
ਅਸੀਂ ਤਾਂ।